ਪਿੰਡ ਜਲਾਹ ਮਾਜਰਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਬਾਬਾ ਜਗਤ ਰਾਮ ਜੀ ਦੀ ਬਰਸੀ ਮਨਾਈ ਗਈ। ਇਸ ਮੌਕੇ ਤੇ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਤੇ ਅਤੁੱਟ ਜਿਹੜਾ ਲੰਗਰ ਵਰਤਾਇਆ ਗਿਆ ਔਰ ਅਸੀਂ ਤੁਹਾਨੂੰ ਆਹ ਲੰਗਰ ਹਾਲ ਦੀਆਂ ਤਸਵੀਰਾਂ ਜਿਹੜੀਆਂ ਆ ਆਪਣੇ ਇਸ ਚੈਨਲ ਦੇ ਉੱਪਰ ਦਿਖਾ ਰਹੇ ਹੈਗੇ ਆ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਹਰ ਪਹਿਲੂ ਜਿਹੜਾ ਆ ਉਹ ਦਿਖਾਇਆ ਜਾਵੇ। ਔਰ Nawanshahr Doaba YouTube channel ਤੇ ਤੁਸੀਂ ਦੇਖ ਪਾ ਰਹੇ ਹੋ ਅਤੁੱਟ ਲੰਗਰ ਜਿਹੜਾ ਆ, ਲੰਗਰ ਹਾਲ ਦੀਆਂ ਤਸਵੀਰਾਂ ਦੇਖ ਪਾ ਰਹੇ ਹੋ। ਕਾਫੀ ਦੂਰ ਦੂਰ ਤੱਕ ਜਿਹੜੀਆਂ ਆ ਉਹ ਲਾਈਨਾਂ ਲੱਗੀਆਂ ਹੋਈਆਂ ਨੇ ਔਰ ਅਤੁੱਟ ਲੰਗਰ ਜਿਹੜਾ ਉਹ ਵਰਤਾਇਆ ਜਾ ਰਿਹਾ ਹੈ। ਔਰ ਫਲ ਫਰੂਟ ਦਾ ਜਿਹੜਾ ਲੰਗਰ ਹੈਗਾ, ਉਹ ਵੀ ਇਸ ਦੇ ਨਾਲ ਅਤੁੱਟ ਵਰਤਾਇਆ ਜਾ ਰਿਹਾ ਹੈ। ਔਰ ਤੁਸੀਂ ਚੈਨਲ ਤੇ ਦੇਖ ਪਾ ਰਹੇ ਹੋ, ਇਹ ਸਾਡੇ ਗੜ੍ਹ ਪਧਾਣਾ ਤੋਂ ਨੇ ਭਾਈ ਸਾਹਿਬ। ਔਰ ਮੈਂ ਤੁਹਾਨੂੰ ਇੱਕ ਜਨਰਲ ਨੌਲੇਜ ਲਈ ਦੱਸ ਦਿੰਦਾ ਆ, ਬਹੁਤ ਸਮਾਂ ਪਹਿਲਾਂ ਉਸ ਵੇਲੇ ਮੇਰੀ ਉਮਰ ਕਾਫੀ ਛੋਟੀ ਹੁੰਦੀ ਸੀ ਤੇ ਮੈਂ ਅਖਬਾਰਾਂ ਵੰਡਦਾ ਹੁੰਦਾ ਸੀ ਤੇ ਬਾਬਾ ਜੀ ਦੇ ਨਾਲ, ਮੇਰੀ ਉਮਰ ਕਾਫੀ ਛੋਟੀ ਸੀਗੀ, ਬਾਬਾ ਜੀ ਨੂੰ ਅਕਸਰ ਹੀ ਮੈਂ ਇੱਥੇ ਮਿਲਦਾ ਹੁੰਦਾ ਸੀ ਔਰ ਮੈਨੂੰ ਉਹਨਾਂ ਦਾ ਦਰਸ਼ਨ ਕਰਨ ਦਾ ਮੌਕਾ ਤਕਰੀਬਨ ਤਕਰੀਬਨ ਮਿਲਦਾ ਰਹਿੰਦਾ ਸੀ। ਔਰ ਹਰ ਜਗ੍ਹਾ ਜਿਹੜੀ ਆ ਉਹ ਛਬੀਲਾਂ ਲਗਾਈਆਂ ਗਈਆਂ ਨੇ ਔਰ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਹੈਗੀ ਆ, ਉਹ ਵੀ ਤੁਸੀਂ ਦੇਖ ਪਾ ਰਹੇ ਹੋ ਕਿ ਇਸ ਮੌਕੇ ਤੇ ਲੱਗੀ ਹੋਈ ਹੈ। ਰਸਤਿਆਂ ਦੇ ਵਿੱਚ ਵੀ ਜਿਹੜਾ ਕੋਲਡ ਡਰਿੰਕ ਆਦਿ ਦੇ ਲੰਗਰ ਜਿਹੜੇ ਆ ਉਹ ਲੱਗੇ ਹੋਏ ਨੇ। ਔਰ ਚਲੋ ਅੰਦਰ ਜਾਂਦੇ ਆ ਹੁਣ ਮੇਲੇ ਦੇ। ਸਟੇਜ ਪ੍ਰੋਗਰਾਮ ਜਿਹੜਾ ਆ ਉਹ ਇੱਥੇ ਸਟੇਜ ਪ੍ਰੋਗਰਾਮ ਦਾ ਤੁਸੀਂ ਆਨੰਦ ਜਿਹੜਾ ਆ, ਆਏ ਹੋਏ ਸ਼ਰਧਾਲੂ ਜਿਹੜੇ ਆ ਉਹ ਸਟੇਜ ਪ੍ਰੋਗਰਾਮ ਜਿਹੜਾ ਆ ਇੱਥੇ ਚੱਲ ਰਿਹਾ ਹੈਗਾ।
ਮੂਲ ਮਾਲਕ ਅਕਾਲ ਪੁਰਖ ਪਿਤਾ ਪਰਮਾਤਮਾ।
ਔਰ ਇਹ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਪਵਿੱਤਰ ਅਸਥਾਨ ਧੰਨ ਧੰਨ ਬਾਪੂ ਜਗਤ ਰਾਮ ਜੀ ਦੇ ਸ੍ਰੀ ਅੰਗੀਠਾ ਸਾਹਿਬ, ਪਿੰਡ ਜਲਾਹ ਮਾਜਰਾ।
ਸਾਨੂੰ ਤੁਹਾਡੇ ਦਰਸ਼ਨ
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਹੈ ਇੱਥੇ ਪ੍ਰੋਗਰਾਮ ਕੀਤਾ ਜਾ ਰਿਹਾ ਹੈ।
ਕਰਨ ਦਾ ਸੁਭਾਗ ਮਿਲਿਆ ਤੇ ਇਸ ਤੋਂ ਬਾਅਦ ਆਓ ਜੀ ਸਟੇਜ ਸੈਕਟਰੀ ਸਾਹਿਬ।
ਔਰ ਤੁਸੀਂ ਪਵਿੱਤਰ ਸਥਾਨ ਦੀਆਂ ਤਸਵੀਰਾਂ ਦੇਖ ਔਰ ਲਾਈਵ ਪ੍ਰੋਗਰਾਮ ਵੀ ਜਿਹੜਾ ਆ ਕੀਤਾ ਜਾ ਰਿਹਾ ਆ।
ਅਗਲੀ ਕਾਰਵਾਈ ਉਹ ਦੱਸਣਗੇ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਔਰ ਇਸ ਮੇਲੇ ਦਾ ਸਿੱਧਾ ਪ੍ਰਸਾਰਣ ਵੀ ਜਿਹੜਾ ਆ, ਲਾਈਵ ਜਿਹੜਾ ਆ, ਉਹ ਵੀ ਦਿਖਾਇਆ ਜਾ ਰਿਹਾ ਆ, ਤਾਂ ਜੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੋ ਸੰਗਤ ਬੈਠੀ ਹੈਗੀ ਆ, ਉਹ ਦੇਖ ਸਕਣ। ਔਰ ਦੂਸਰੇ ਪਾਸੇ ਤੁਸੀਂ Nawanshahr Doaba YouTube channel ਦੇ ਉੱਪਰ ਇਹ ਰਿਪੋਰਟ।
ਦੇਖ ਪਾ ਰਹੇ ਹੋ। ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਜਿੰਨੇ ਵੀ ਪ੍ਰੋਗਰਾਮ ਹੁੰਦੇ ਨੇ, ਉਹ ਤੁਹਾਨੂੰ ਅਸੀਂ ਆਪਣੇ ਚੈਨਲ ਰਾਹੀਂ ਜਿਹੜਾ ਦਿਖਾਈਏ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਡੇ ਤੱਕ ਪਹੁੰਚੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਤੇ ਹੋਰ ਹਰ ਰਿਪੋਰਟ, ਹਰ ਖਬਰ ਤੁਹਾਡੇ ਤੱਕ।
ਸਮਾਪਤੀ ਹੈ ਜੀ। ਇੱਕ ਨੌਜਵਾਨ ਹੈ, ਇਹਨੇ ਇੱਕ ਸ਼ਬਦ ਬੋਲਣਾ ਕਿ ਸਾਰੀ ਸੰਗਤ, ਬੀਬੀਆਂ, ਭੈਣਾਂ, ਨੌਜਵਾਨ ਬੱਚੇ, ਮੈਂ ਸਭ ਨੂੰ ਸਮੁੱਚੇ ਤੌਰ ਤੇ ਬੇਨਤੀ ਕਰਦਾ ਵੀ ਜਾਇਓ ਨਾ, ਸਾਰਾ ਪ੍ਰੋਗਰਾਮ ਸਮਾਪਤ ਹੋ ਜਾਂਦਾ, ਸਿਰਫ ਇੱਕ ਕਵਿਤਾ ਬੋਲਣੀ ਹੈ ਮੁੰਡੇ ਨੇ। ਉਸ ਤੋਂ ਬਾਅਦ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਲੰਗਰ ਛਕੋ ਜਾ ਕੇ ਗੁਰੂ।
ਔਰ ਇਸ ਵਕਤ ਕਰੀਬ ਜਿਹੜਾ ਸਮਾਂ ਹੈਗਾ ਆ, 4 ਵਜੇ ਦੇ ਕਰੀਬ ਹੋ ਚੁੱਕਾ ਆ। ਸਵੇਰ ਤੋਂ ਹੀ ਜਿਹੜਾ ਹੈ ਕਿ ਇਹ ਪ੍ਰੋਗਰਾਮ ਜਿਹੜਾ ਹੈ ਉਹ ਚੱਲਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਔਰ ਹਰ ਸਾਲ ਇਹ ਬਰਸੀ ਜਿਹੜੀ ਆ ਮਨਾਈ ਜਾਂਦੀ ਆ।
ਤਾਂ ਬਹੁਤ ਹੀ ਅੱਛੀ ਹਾਜ਼ਰੀ ਦੇ ਕੇ ਗਏ ਨੇ।
ਔਰ Nawanshahr Doaba YouTube channel ਤੇ ਅਸੀਂ ਤੁਹਾਨੂੰ ਸਿੱਧੀਆਂ ਤਸਵੀਰਾਂ ਜਿਹੜੀਆਂ ਆ ਉਹ ਦਿਖਾ ਰਹੇ ਹੈਗੇ ਆ।
ਨਾਮ ਜੋਗਾ ਜੀ। ਕਹਿ ਕੇ ਖਿਮਾ ਦੇ ਜਾਚਕ ਹੋ ਜਾਣਾ। ਸੋ 2-4 ਮਿੰਟ ਦੀ ਗੱਲ ਆ।
ਔਰ
ਬੈਠਣ ਦੀ ਕਿਰਪਾਲਤਾ ਕਰੋ।
ਇਸ ਮੌਕੇ ਤੇ ਤੁਸੀਂ ਦੇਖ ਪਾ ਰਹੇ ਹੋ।
ਜੋ ਦੋ ਤਿੰਨ ਬੱਚਿਆਂ ਨੂੰ ਤਾਂ ਪਾਲ ਦਿੰਦੀ ਹੈ, ਉਹੀ ਛੋਟੇ ਹੁੰਦੇ ਬੱਚੇ ਇੱਕ ਦੂਜੇ ਨੂੰ
ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਜਿਹੜਾ ਹੈ ਕਿ ਹਰ ਪਹਿਲੂ ਜਿਹੜਾ ਉਹ ਮੇਲੇ ਦਾ ਦਿਖਾ ਸਕੀਏ।
ਸੰਗਤ ਨੇ ਬੜਾ ਪਿਆਰ ਦਿੱਤਾ ਜੀ ਤੇ ਮੈਂ ਬੜਾ ਮਸ਼ਕੂਰ ਹਾਂ, ਬੜਾ ਧੰਨਵਾਦੀ ਹਾਂ, ਬੜੇ ਅਦਬ ਨਾਲ।
ਆਪਣਾ ਨਾਮ ਔਰ ਵਗੈਰਾ ਥੋੜ੍ਹਾ ਜਿਹਾ ਜਾਣਕਾਰੀ।
ਸਮਝ ਨਾਲ ਸਾਰਿਆਂ ਨੇ ਸੁਣਿਆ ਤੇ ਦਾਸ ਦਾ ਨਾਮ ਸਤ ਸਲਾਮਤ ਜੋਗਾ।
ਠੀਕ ਹੈ।
ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬੜੀ ਸਾਹਿਬ ਦੀ ਕਿਰਪਾ ਰਹੀ।
ਔਰ ਇਹ ਤੁਸੀਂ ਇਹਨਾਂ ਵੱਲੋਂ ਜਿਹੜਾ ਸੰਦੇਸ਼ ਹੈਗਾ ਆ, ਉਹ ਤੁਸੀਂ ਦੇਖਿਆ ਹੈਗਾ ਆ। ਔਰ ਤੁਹਾਨੂੰ ਅਸੀਂ ਦਿਖਾਲਦੇ ਹਾਂ ਬਾਹਰਲਾ ਵੀ ਮੇਲੇ ਦਾ ਦ੍ਰਿਸ਼ ਜਿਹੜਾ ਆ, ਔਰ ਬਾਜ਼ਾਰ ਜਿਹੜੇ ਹੈਗੇ ਆ, ਉਹ ਦੂਰ ਤੱਕ ਸਜੇ ਹੋਏ ਨੇ। ਦੂਰ ਤੱਕ ਬਾਜ਼ਾਰ ਜਿਹੜੇ ਆ, ਉਹ ਮੇਲੇ ਦੇ ਸਜੇ ਹੋਏ ਨੇ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਹਰ ਪਹਿਲੂ ਜਿਹੜਾ ਆ, ਉਹ ਆਪਣੇ ਇਸ Nawanshahr Doaba YouTube channel ਦੇ ਉੱਪਰ ਦਿਖਾਈਏ। ਸੋ Nawanshahr Doaba ਤੋਂ ਚੀਫ ਐਡੀਟਰ ਕਸ਼ਮੀਲਾ ਕੈਦ ਕਰਚਾ ਦੀ ਵਿਸ਼ੇਸ਼। ਤੇ ਜਿਸ ਤਰ੍ਹਾਂ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਰਸਤਿਆਂ ਦੇ ਵਿੱਚ ਵੀ ਜਿਹੜੇ ਹੈਗੇ ਆ ਠੰਡੇ ਮਿੱਠੇ ਜਿਹੜੇ ਜਲ ਦੀ ਜਿੱਥੇ ਛਬੀਲਾਂ ਲੱਗੀਆਂ, ਉੱਥੇ ਕੋਲਡ ਡਰਿੰਕ ਦਾ ਵੀ ਜਿਹੜਾ ਆ ਉਹ ਲੰਗਰ ਜਿਹੜਾ ਆ ਇਸ ਮੌਕੇ ਦੇ ਉੱਪਰ ਜਿਹੜਾ ਆ ਲੱਗਾ ਹੋਇਆ ਆ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼।